ਦੁਨੀਆ ਦੇ ਉੱਤੇ ਜਦੋਂ ਇਤਿਹਾਸ ਪੜ੍ਹਦੇ ਆ, ਬੜੇ ਬੜੇ ਮਰਦ ਸੂਰਮੇ ਪੈਦਾ ਹੋਏ ਆ, ਬੜੇ ਬੜੇ ਯੋਧੇ ਪੈਦਾ ਹੋਏ ਆ, ਬੜੇ ਬੜੇ ਧਰਮੀ ਪੈਦਾ ਹੋਏ ਆ, ਬੜੇ ਬੜੇ ਦਾਨ ਕਰਨ ਵਾਲੇ ਪੈਦਾ ਹੋਏ ਆ, ਪਰ ਤੁਹਾਡੀ ਕੌਮ ਵਰਗੇ ਨਾ ਤੇ ਦਾਨੀ ਕਿਤੇ ਹੈਗੇ, ਤੁਹਾਡੀ ਕੌਮ ਵਰਗੇ ਨਾ ਤੇ ਭਗਤ ਕਿਤੇ ਹੈਗੇ ਆ, ਤੁਹਾਡੀ ਕੌਮ ਵਰਗੇ ਨਾ ਤੇ ਸੂਰਮੇ ਕਿਤੇ ਹੈਗੇ ਆ। ਤੇ ਦੂਜੀ ਗੱਲ, ਜਦੋਂ ਆਪਾਂ ਇਤਿਹਾਸ ਨੂੰ ਬੜੀ ਬਰੀਕੀ ਨਾਲ ਪੜ੍ਹਦੇ ਆ, ਚੰਗੇ ਚੰਗੇ ਦਾਨੀ, ਚੰਗੇ ਚੰਗੇ ਭਗਤ, ਚੰਗੇ ਚੰਗੇ ਸੂਰਮੇ ਬਹੁਤ ਗਰੀਬ ਘਰਾਂ 'ਚ ਜਨਮ ਹੋਇਆ ਉਹਨਾਂ ਦਾ। ਇਹ ਦੁਨੀਆ ਦੀ ਸੱਚਾਈ ਆ। ਬਹੁਤ ਸਧਾਰਨ ਘਰਾਂ ਦੇ ਵਿੱਚੋਂ ਮਹਾਨ ਬੰਦੇ ਪੈਦਾ ਹੋਏ ਆ। ਮਹਾਨ ਉਹੋ ਹੀ ਬਣਦਾ ਏ ਜਿਹਨੂੰ ਆਪਣੇ ਦੇਸ਼ ਪ੍ਰਤੀ, ਕੌਮ ਪ੍ਰਤੀ ਆਪਣੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਟਾਈਮ ਨਾਲ ਕਰਵਾ ਦਿੱਤਾ ਜਾਵੇ। ਅੱਜ ਵੀ ਜਿਨ੍ਹਾਂ ਘਰਾਂ ਦੇ ਵਿੱਚ ਬੱਚਿਆਂ ਨੂੰ ਟਾਈਮ ਦੇ ਨਾਲ ਹੀ ਕੰਮ ਦੱਸ ਦਿੱਤਾ ਜਾਂਦਾ ਨਾ, ਤੂੰ ਆਹ ਕਰਨਾ ਤੇ ਐਦਾਂ ਕਰਨਾ ਹੈ, ਉਹ ਬੱਚੇ ਬਹੁਤ ਛੇਤੀ ਤਰੱਕੀ ਕਰਦੇ ਆ। ਜਿਨ੍ਹਾਂ ਨੂੰ ਛਿੰਦਪੁਣੇ 'ਚ ਰੱਖਿਆ ਜਾਂਦਾ, ਕੋਈ ਨਹੀਂ ਭਾਪੇ ਦੀ ਤਨਖਾਹ ਆਉਂਦੀ ਆ, ਦਾਦੇ ਦੀ ਪੈਨਸ਼ਨ ਆਉਂਦੀ ਆ, ਕੋਈ ਨਜ਼ਾਰੇ ਲੈ ਬੁੱਲੇ ਲੁੱਟ। ਇਹ ਦੁਨੀਆਦਾਰੀ ਆ, ਮੋਢਿਆਂ ਤੇ ਭਾਰ ਪੈਂਦਿਆਂ ਟਾਈਮ ਨਹੀਂ ਲੱਗਦਾ। ਫਿਰ ਉਹ ਬੰਦੇ ਤੁਸੀਂ ਫੇਲ ਹੁੰਦੇ ਜ਼ਿੰਦਗੀ 'ਚ ਵੇਖੋਗੇ, ਲੋਕੀ ਕਹਿੰਦੇ ਲੈ ਤੇਰਾ ਦਾਦਾ ਤੇ ਇੰਨੀ ਤਰੱਕੀ ਕਰ ਗਿਆ, ਤੇਰਾ ਪਿਓ ਤੇ ਇੰਨੀ ਤਰੱਕੀ ਕਰ ਗਿਆ। ਉਹ ਤਦ ਕਰ ਗਏ ਸੀ ਕਿਉਂਕਿ ਉਹਨਾਂ ਨੇ ਸਮੇਂ ਸਿਰ ਸਮਾਂ ਸਾਂਭਿਆ ਸੀ। ਦੂਜੀ ਗੱਲ ਇਹ, ਲੋੜ ਤੋਂ ਪਹਿਲਾਂ ਜ਼ਿੰਮੇਵਾਰੀਆਂ ਜਿਨ੍ਹਾਂ ਬੰਦਿਆਂ ਦੇ ਮੋਢਿਆਂ ਤੇ ਪੈ ਜਾਂਦੀਆਂ, ਉਹ ਬੰਦੇ ਲੋੜ ਤੋਂ ਪਹਿਲਾਂ ਸਿਆਣੇ ਹੋ ਜਾਂਦੇ ਆ। ਜਿਨ੍ਹਾਂ ਨੂੰ ਜ਼ਿੰਮੇਵਾਰੀ ਨਹੀਂ ਪਈ ਸਾਰੀ ਉਮਰ, ਉਹਨਾਂ ਨੇ ਸਿਆਣੇ ਖਾਕ ਹੋਣਾ ਸੀ। ਜਿਨ੍ਹਾਂ ਨੇ ਟਾਈਮ ਨਾਲ ਜ਼ਿੰਮੇਵਾਰੀਆਂ ਸਾਂਭ ਲੀਆਂ, ਚਾਹੇ ਉਹ ਘਰ ਦੀਆਂ ਸਾਂਭ ਲੀਆਂ, ਤੇ ਵੇਖਿਆ ਘਰਾਂ 'ਚ ਵੀ ਕਈ ਵਾਰੀ ਘਰ 'ਚ ਗਰੀਬੀ ਹੋਵੇ, ਮਾਂ ਪਿਓ ਨਾ ਹੋਵੇ ਤੇ ਨਿੱਕੇ ਨਿੱਕੇ ਨਿਆਣੇ ਬੜੇ ਸਿਆਣੇ ਹੁੰਦੇ ਆ। ਤੇ ਲੋਕੀ ਕਹਿੰਦੇ ਬੜੀ ਅਕਲ ਵਾਲਾ ਹੀ। ਅਕਲ ਵਾਲਾ ਕਿਹਨੇ ਕੀਤਾ? ਹਾਲਾਤਾਂ ਨੇ। ਹਾਲਾਤ ਬੰਦੇ ਨੂੰ ਸਮੇਂ ਤੋਂ ਪਹਿਲਾਂ ਸਿਆਣੇ ਕਰ ਦਿੰਦੇ ਆ। ਤੇ ਜਿਸ ਬੰਦੇ ਨੇ ਜ਼ਿੰਦਗੀ 'ਚ ਮਾੜਾ ਚੰਗਾ ਸਮਾਂ ਹੀ ਨਹੀਂ ਵੇਖਿਆ, ਹਾਲਾਤ ਨਹੀਂ ਵੇਖੇ ਮਾੜੇ ਚੰਗੇ, ਉਸ ਬੰਦੇ ਨੂੰ ਕੀ ਪਤਾ ਜ਼ਿੰਦਗੀ ਕਿੱਦਾਂ ਜੀ ਕੇ ਵੇਖੀ ਦੀ। ਜਿਸ ਬੰਦੇ ਦਾ, ਜਿਸ ਯੋਧੇ ਦਾ, ਜਿਸ ਸੂਰਬੀਰ ਦਾ ਜ਼ਿਕਰ ਕਰਨ ਵਾਸਤੇ ਪ੍ਰਬੰਧਕ ਵੀਰਾਂ ਨੇ ਮੈਨੂੰ ਹੁਕਮ ਲਾਇਆ ਹੈ, ਉਹਦੀ ਸ਼ੁਰੂਆਤੀ ਜ਼ਿੰਦਗੀ ਪੜ੍ਹੀਏ ਤੇ ਬੜੀ ਔਖੀ ਆ। ਸੰਨ ਸਤਾਰਾਂ ਸੌ ਬਾਨਵੇਂ ਗੁਜਰਾਂਵਾਲੇ ਦੀ ਧਰਤੀ, ਸਰਦਾਰਨੀ ਧਰਮ ਕੌਰ ਤੇ ਸਰਦਾਰ ਗੁਰਦਿਆਲ ਸਿੰਘ ਦੇ ਘਰ ਇੱਕ ਬੱਚੇ ਨੇ ਜਨਮ ਲਿਆ। ਬੜਾ ਚਾਅ ਸੀ ਮਾਂ-ਬਾਪ ਨੂੰ ਵੀ ਸਾਡੇ ਘਰ ਇਕਲੌਤਾ ਪੁੱਤ ਜੰਮਿਆ। ਤੇ ਜਿਨ੍ਹਾਂ ਦੇ ਘਰ ਵਿੱਚ ਇਕਲੌਤਾ ਧੀ ਪੁੱਤ ਹੋਵੇ, ਮਾਂ-ਬਾਪ ਵਾਸਤੇ ਉਹ ਸਭ ਤੋਂ ਵੱਡੀ ਦੌਲਤ ਹੁੰਦੀ ਆ। ਧੀਆਂ ਪੁੱਤ ਕਦੀ ਵਾਧੂ ਨਹੀਂ ਹੁੰਦੇ, ਪਰ ਜਿਨ੍ਹਾਂ ਘਰਾਂ 'ਚ ਹੈਗੇ ਹੀ ਇੱਕ ਇੱਕ ਆ, ਉਹਨਾਂ ਘਰਾਂ ਦੇ ਵਿੱਚ ਬੱਚਿਆਂ ਨੂੰ ਬੜੇ ਪਿਆਰ ਨਾਲ ਰੱਖਿਆ ਜਾਂਦਾ, ਕਿਉਂਕਿ ਦੁਨੀਆ ਦੀ ਸਭ ਤੋਂ ਵੱਡੀ ਦੌਲਤ ਉਸ ਵਿਹੜੇ 'ਚ ਹੁੰਦੀ ਆ। ਇਹ ਬੱਚਾ ਹੌਲੀ ਹੌਲੀ ਵੱਡਾ ਹੋਣ ਲੱਗਾ।
ਪਰ ਕੁਦਰਤ ਰਾਣੀ ਨੂੰ ਕੁਝ ਹੋਰ ਮਨਜ਼ੂਰ ਸੀ। ਇਹ ਬੱਚਾ ਅਜੇ ਛੇਆਂ ਸਾਲਾਂ ਦਾ ਨਹੀਂ ਸੀ ਹੋਇਆ ਜਦਣ ਇਹਦਾ ਬਾਪ ਇਹਦੀਆਂ ਅੱਖਾਂ ਦੇ ਸਾਹਮਣੇ ਬਿਮਾਰੀ ਕਰਕੇ ਤੜਫ ਤੜਫ ਕੇ ਮਰ ਗਿਆ। ਬੱਚਾ ਇਕੱਲਾ ਰਹਿ ਗਿਆ। ਮਾਂ ਨੇ ਆਪਣਾ ਪੁੱਤ ਵੇਖਿਆ ਕਿ ਪੁੱਤ ਵਿਗੜਦੇ ਤੇ ਦੁੱਧ ਉਬਲਦੇ ਇੱਕ ਮਿੰਟ ਲੱਗਦਾ। ਤੁਸੀਂ ਔਲਾਦ ਤੋਂ ਨਿਗਰਾਨੀ ਹਟਾਓ ਤੇ ਚੁੱਲ੍ਹੇ ਤੇ ਰੱਖੇ ਦੁੱਧ ਤੋਂ ਤੁਸੀਂ ਐ ਨੂੰ ਘੁੰਮ ਕੇ ਵੇਖੋ ਤੇ ਦੁੱਧ ਉਬਲ ਕੇ ਚੁੱਲ੍ਹੇ ਦੇ ਵਿੱਚ ਪੈ ਜਾਂਦਾ ਹੈ। ਮਾਂ ਨੂੰ ਪਤਾ ਸੀ ਬਾਪ ਮਰ ਗਿਆ, ਇਹ ਬੱਚਾ ਇਕੱਲਾ ਰਹਿ ਗਿਆ ਤੇ ਇਹ ਬੱਚਾ ਹੁਣ ਖੁੱਲੀ ਤਜੋਰੀ ਆ, ਇਸ ਖਜ਼ਾਨੇ ਨੂੰ ਲੁੱਟਣ ਵਾਸਤੇ ਕਈ ਆਉਣਗੇ, ਸ਼ਰੀਕੇ ਚੋਂ ਵੀ ਕਈ ਆਉਣਗੇ ਵੀ ਇਹ ਬੰਦਾ ਤੇ ਮਰ ਗਿਆ, ਹੁਣ ਇਸ ਬੱਚੇ ਨੂੰ ਵਿਗਾੜਨਾ ਕਿੱਦਾਂ। ਮਾਂ ਨੇ ਸੋਚਿਆ ਮੇਰੇ ਪੁੱਤ ਦੀ ਜ਼ਿੰਦਗੀ ਬਚ ਜਾਵੇ, ਮੇਰੇ ਪੁੱਤ ਦੀ ਜ਼ਿੰਦਗੀ ਸੁਧਰ ਜਾਵੇ। ਆਪਣੇ ਨਾਲ ਲਿਆ ਆਪਣੇ ਪੁੱਤ ਨੂੰ ਤੇ ਮਾਂ ਆਪਣੇ ਪੇਕੇ ਲੈ ਕੇ ਆ ਗਈ। ਸਾਹਮਣੇ ਮਾਮਿਆਂ ਦੇ ਕੋਲੋਂ ਆਪਣਾ ਭਾਣਜਾ ਪਿਓ ਮਿੱਟਰ ਜਰਿਆ ਨਾ ਗਿਆ, ਭੈਣ ਰੋਂਦੀ ਜਰੀ ਨਾ ਗਈ। ਭੈਣ ਨੇ ਆਪਣੇ ਭਰਾਵਾਂ ਨੂੰ ਹੱਥ ਜੋੜ ਕੇ ਆਖਿਆ, ਵੀਰੋ ਮੈਂ ਤੁਹਾਡੇ ਕੋਲ ਜ਼ਿੰਦਗੀ 'ਚ ਕੁਝ ਨਹੀਂ ਮੰਗਦੀ, ਮੇਰੀ ਕਿਸਮਤ ਮੇਰੇ ਨਾਲ, ਮੇਰਾ ਸਿਰ ਦਾ ਸਾਈਂ ਦੁਨੀਆ ਤੋਂ ਤੁਰ ਗਿਆ, ਮੈਨੂੰ ਛੇਆਂ ਮਹੀਨਿਆਂ ਬਾਅਦ ਇੱਕ ਸੂਟ ਬਣਾ ਦਿਆ ਕਰਿਓ ਤੇ ਦੋ ਟਾਈਮ ਦੀ ਰੋਟੀ ਦੇ ਦਿਆ ਕਰਿਓ, ਆ ਮੇਰਾ ਪੁੱਤ ਸਾਂਭ ਲਓ ਕਿਸੇ ਤਰੀਕੇ, ਮੇਰੇ ਪੁੱਤ ਦੀ ਪਰਵਰਿਸ਼ ਚੰਗੀ ਕਰ ਦਿਓ। ਮਾਮੇ ਬੜੇ ਨੇਕ ਸੀ। ਇੱਕ ਹੁੰਦੀ ਮਾਂ, ਤੇ ਜਿਹੜਾ ਦੋ ਵਾਰੀ ਮਾਂ ਮਾਂ ਬਣੇ ਉਹਨੂੰ ਮਾਮਾ ਕਿਹਾ ਜਾਂਦਾ ਹੈ। ਦੋ ਮਾਵਾਂ ਦਾ ਰੁਤਬਾ ਇਕੱਠਾ ਕਰੀਏ ਤੇ ਇੱਕ ਮਾਮਾ ਬਣਦਾ, ਤੇ ਮਾਮਾ ਵੀ ਬੰਦੇ ਦੀ ਜ਼ਿੰਦਗੀ 'ਚ ਜਿੰਦ ਜਾਨ ਹੀ ਹੁੰਦਾ ਹੈ। ਮਾਮੇ ਬਹੁਤ ਸਿਆਣੇ ਸੀ, ਮਾਮਿਆਂ ਨੇ ਉਹ ਬੱਚਾ ਸਾਂਭ ਲਿਆ, ਉਹਦੀ ਪੜ੍ਹਾਈ ਲਿਖਾਈ ਦਾ ਪ੍ਰਬੰਧ ਕੀਤਾ, ਗੁਰਮੁਖੀ ਪੜ੍ਹਾਈ, ਫਾਰਸੀ ਪੜ੍ਹਾਈ, ਤੇ ਖਾਣ ਪੀਣ ਤੇ ਵੈਸੇ ਹੀ ਨਾਨਕਿਆਂ ਦੇ ਘਰ ਬੱਚਾ ਰਹਿਣ ਵਾਸਤੇ ਜਾਵੇ, ਭਾਣਜਾ ਰਹਿਣ ਜਾਵੇ, ਤੇ ਮਾਮੇ ਨਾਨੀਆਂ ਨਾਨੇ ਵੈਸੇ ਹੀ ਜੋ ਮਰਜ਼ੀ ਆਂਦੇ ਵੀ ਖਾ ਤੇਰਾ ਹੀ ਆ ਸਾਰਾ ਕੁਝ, ਕਿ ਚਾਅ ਹੁੰਦਾ। ਮਾਮਿਆਂ ਨੇ ਖੁਰਾਕ ਇੰਨੀ ਮੁੰਡੇ ਨੂੰ ਖਵਾਈ, ਇੰਨੀ ਖਵਾਈ ਕਿ ਜਦੋਂ ਉਹ ਮੁੰਡਾ ਪੰਦਰਾਂ ਸਾਲਾਂ ਦਾ ਹੋਇਆ ਨਾ, ਉਹ ਅਠਾਰਾਂ ਸਾਲਾਂ ਦੇ ਮੁੰਡੇ ਨੂੰ ਢਾਉਣ ਜੋਗਾ ਹੋ ਗਿਆ। ਮਾਮਿਆਂ ਨੂੰ ਚਾਅ ਬੜਾ ਵੀ ਅਸੀਂ ਭਾਣਜਾ ਪਾਲਿਆ ਸੀ ਤੇ ਭਾਣਜਾ ਵਾਕਈ ਸਰੀਰ ਦਾ ਇੰਨਾ ਤਗੜਾ ਨਿਕਲਿਆ ਵਾ। ਪੰਦਰਾਂ ਸਾਲਾਂ ਦੀ ਉਮਰ ਵਿੱਚ ਉਹਨਾਂ ਦਾ ਭਾਣਜਾ ਚਾਹਵੇ ਤੇ ਤਗੜੀਆਂ ਝੋਟੀਆਂ ਦੋ ਭੇੜਦੀਆਂ ਹੋਣ ਤੇ ਸਿੰਗਾਂ ਤੋਂ ਫੜ ਕੇ ਵੱਖਰੀਆਂ ਕਰ ਲੈਂਦਾ ਹੁੰਦਾ ਸੀ। ਇੰਨੀ ਜਾਨ ਮਾਮਿਆਂ ਦੇ ਹੁੰਦਿਆਂ ਉਸ ਭਾਣਜੇ ਦੇ ਡੌਲਿਆਂ ਵਿੱਚ ਆ ਗਈ।
ਇੱਕ ਦਿਨ ਉਹ ਮੁੰਡਾ ਸਾਹਮਣੇ ਬੈਠਾ, ਮਾਮਾ ਆਇਆ। ਮਾਮਾ ਕਹਿੰਦਾ, ਪੁੱਤ ਮੌਕਾ ਬੜਾ ਵਧੀਆ ਮਿਲਿਆ ਜ਼ਿੰਦਗੀ 'ਚ। ਕਹਿੰਦਾ ਕੀ? ਕਹਿੰਦਾ ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਦੀ ਧਰਤੀ ਤੇ ਇੱਕ ਦਰਬਾਰ ਲਾਇਆ ਵਾ। ਉਹ ਕਹਿੰਦਾ ਵੀ ਮੁੰਡੇ ਆ ਕੇ ਆਪਣੀ ਕਲਾ ਦਾ ਜੌਹਰ ਵਿਖਾਓ ਤੇ ਜਿਹੜੇ ਮੁੰਡੇ ਸਭ ਤੋਂ ਵਧੀਆ ਜੌਹਰ ਵਿਖਾਉਣਗੇ ਮੈਂ ਉਹਨਾਂ ਨੂੰ ਭਰਤੀ ਕਰਨਾ ਸਿੱਧਾ ਡਾਇਰੈਕਟ ਫੌਜ ਵਿੱਚ। ਇਹ ਪੰਦਰਾਂ ਕੁ ਸਾਲਾਂ ਦਾ ਮੁੰਡਾ ਆਪਣੇ ਮਾਮੇ ਨਾਲ ਤੁਰਿਆ, ਲਾਹੌਰ ਆਇਆ। ਦਰਬਾਰ ਲੱਗਾ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ, ਤੇ ਜਿਹੜੇ ਮੁੰਡੇ ਆਪਣੀ ਕਲਾ ਦੇ ਜੌਹਰ ਵਿਖਾਉਂਦੇ ਸੀ ਉਹਨਾਂ ਨੂੰ ਭਰਤੀ ਕੀਤਾ ਜਾਂਦਾ ਸੀ। ਕੋਈ ਘੋੜਸਵਾਰੀ ਆਇਆ, ਕੋਈ ਤਲਵਾਰਬਾਜ਼ੀ ਕਰਦਾ ਆਇਆ, ਕੋਈ ਤੀਰ ਅੰਦਾਜ਼ੀ ਕਰਦਾ ਆਇਆ। ਉਹਨਾਂ ਦੇ ਵਿੱਚ ਇਸ ਪੰਦਰਾਂ ਕੁ ਸਾਲਾਂ ਦੇ ਮੁੰਡੇ ਦੀ ਵਾਰੀ ਵੀ ਆ ਗਈ। ਹੁਣ ਜਦੋਂ ਪੰਦਰਾਂ ਕੁ ਸਾਲਾਂ ਦਾ ਮੁੰਡਾ ਆਇਆ ਤੇ ਬਾਈਆਂ ਤੇਈਆਂ ਸਾਲਾਂ ਵਾਲੇ ਹੱਸੇ ਵੀ ਅਸੀਂ ਐਡੇ ਐਡੇ ਜਵਾਨ ਹੈ, ਪੰਦਰਾਂ ਸਾਲਾਂ ਦਾ ਮੁੰਡਾ ਕੀ ਕਰੂ? ਉਮਰ, ਬੰਦੇ ਦਾ ਰਹਿਣ ਸਹਿਣ, ਬੰਦੇ ਦੇ ਕੱਪੜੇ, ਇਹਨਾਂ ਤੋਂ ਬੰਦੇ ਦਾ ਪਤਾ ਨਹੀਂ ਲਾਉਣਾ ਚਾਹੀਦਾ। ਇੱਥੇ ਤੇ ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ, ਨਾਲ ਰਹੀਏ ਤੇ ਬੰਦੇ ਦੇ ਅੰਦਰ ਦਾ ਪਤਾ ਲੱਗਦਾ। ਉਸ ਪੰਦਰਾਂ ਕੁ ਸਾਲਾਂ ਦੇ ਮੁੰਡੇ ਨੇ ਤਲਵਾਰਬਾਜ਼ੀ ਕੀਤੀ, ਘੋੜਸਵਾਰੀ ਕੀਤੀ, ਤੀਰ ਅੰਦਾਜ਼ੀ ਕੀਤੀ, ਭਲਵਾਨੀ ਦੇ ਏਡੇ ਵਧੀਆ ਜੌਹਰ ਉਸ ਮੁੰਡੇ ਨੇ ਵਿਖਾਏ। ਮਹਾਰਾਜਾ ਰਣਜੀਤ ਸਿੰਘ ਕੁਰਸੀ ਤੋਂ ਉੱਠ ਕੇ ਤੇ ਅਸ਼ ਅਸ਼ ਕਰ ਉੱਠਿਆ। ਉਸ ਮੁੰਡੇ ਨੂੰ ਕੋਲ ਸੱਦ ਕੇ ਕਹਿੰਦਾ, ਕਾਕਾ ਇੱਧਰ ਆ। ਪੰਦਰਾਂ ਸਾਲਾਂ ਦਾ ਮੁੰਡਾ ਉਹਦੇ ਨੇੜੇ ਗਿਆ। ਸ਼ੇਰੇ ਪੰਜਾਬ ਨੇ ਆਪਣੇ ਗਲੇ 'ਚੋਂ ਇੱਕ ਕੈਂਠਾ ਲਾਹ ਕੇ ਉਸ ਮੁੰਡੇ ਦੇ ਗਲ 'ਚ ਆਪ ਪਾਇਆ। ਕਹਿੰਦਾ, ਕਾਕਾ ਕੌਣ ਹੈ ਤੂੰ? ਕਹਿੰਦਾ ਜੀ ਮੇਰਾ ਪਿੰਡ ਆ ਗੁੱਜਰਾਂ ਵਾਲਾ, ਮੇਰੇ ਪਿਤਾ ਦਾ ਨਾਂ ਸੀ ਸਰਦਾਰ ਗੁਰਦਿਆਲ ਸਿੰਘ ਉੱਪਲ। ਮੇਰਾ ਬਾਪ ਦੁਨੀਆ ਤੇ ਹੈ ਨਹੀਂ, ਮੇਰਾ ਬਾਪ ਦੁਨੀਆ ਤੋਂ ਚੜ੍ਹਾਈ ਕਰ ਗਿਆ। ਮੇਰੀ ਮਾਂ ਦਾ ਨਾਮ ਹੈ ਸਰਦਾਰਨੀ ਧਰਮ ਕੌਰ। ਮੈਨੂੰ ਮੇਰੇ ਮਾਮਿਆਂ ਨੇ ਪਾਲਿਆ ਵਾ, ਮੈਨੂੰ ਮੇਰੇ ਮਾਮਿਆਂ ਨੇ ਜਵਾਨ ਕੀਤਾ ਵਾ। ਸ਼ੇਰੇ ਪੰਜਾਬ ਨੇ ਦੋਵੇਂ ਬਾਹਾਂ ਖੋਲ ਕੇ ਆਖਿਆ, ਆ ਮੇਰੀ ਜੱਫੀ 'ਚ ਲੱਗ, ਅੱਜ ਤੋਂ ਬਾਅਦ ਆ ਮੇਰੇ ਤੋਂ ਸਪੈਸ਼ਲ ਬਾਡੀਗਾਰਡਾਂ 'ਚ ਭਰਤੀ ਹੋਵੇਂਗਾ। ਪੰਦਰਾਂ ਸਾਲਾਂ ਦੀ ਉਮਰ 'ਚ ਇੰਨਾ ਫੁਰਤੀਲਾ ਤੇ ਇੰਨਾ ਯੋਧਾ ਜਵਾਨ ਮੈਂ ਅੱਜ ਤੱਕ ਨਹੀਂ ਵੇਖਿਆ। ਹੀਰਾ ਜੌਹਰੀ ਦੇ ਹੱਥਾਂ 'ਚ ਆਵੇ ਤੇ ਜੌਹਰੀ ਦੀ ਪਰਖ ਹੁੰਦੀ ਆ, ਹੀਰੇ ਦੀ ਕੀਮਤ ਪੈਂਦੀ ਆ, ਨਹੀਂ ਤੇ ਆਮ ਲੋਕਾਂ ਵਾਸਤੇ ਤੇ ਉਹ ਪੱਥਰ ਹੀ ਹੁੰਦਾ ਨਾ, ਪੱਥਰ ਹੀ ਹੁੰਦਾ। ਹੀਰਾ ਸੀ ਕਿਸੇ ਨੂੰ ਲੱਭ ਗਿਆ, ਗਰੀਬ ਬੰਦੇ ਨੂੰ ਹੀਰਾ ਲੱਭ ਗਿਆ ਤੇ ਉਹ ਨਾ ਹੀਰਾ ਕਦੇ ਚਿੱਕੜ 'ਚ ਸੁੱਟ ਦੇ, ਕਦੇ ਸਵਾਹ 'ਚ ਸੁੱਟ ਦੇ, ਕਦੇ ਐਦਾਂ ਕਰ, ਕਦੇ ਉਦਾਂ ਕਰ। ਹੀਰੇ ਨਾਲ ਬੜਾ ਖੇਡਿਆ ਉਹ ਬੰਦਾ। ਤੇ ਸਾਹਮਣੇ ਸੀ ਜੌਹਰੀ ਦੀ ਦੁਕਾਨ।
ਜੌਹਰੀ ਨੂੰ ਪਤਾ ਲੱਗ ਗਿਆ ਵੀ ਬੰਦੇ ਕੋਲ ਹੀਰਾ ਵਾ ਤੇ ਬੰਦੇ ਦੇ ਕੋਲ ਪਰਖ ਨਹੀਂ ਹੈਗੀ ਵੀ ਹੀਰਾ ਵਾ। ਜੌਹਰੀ ਸ਼ੈਤਾਨ ਸੀ, ਉਹਨੇ ਬੰਦੇ ਨੂੰ ਕੋਲ ਸੱਦ ਕੇ ਆਖਿਆ, ਹਾਂ ਪੱਥਰ ਜਿਹਾ ਦੇਣਾ ਹੀ ਮੈਨੂੰ, ਹੈਗਾ ਤੇ ਹੀਰਾ ਸੀ, ਜੌਹਰੀ ਸ਼ੈਤਾਨ ਕੇ। ਉਹ ਕਹਿੰਦਾ ਪੱਥਰ ਜਿਹਾ ਦੇਣਾ ਹੀ, ਇਹਦਾ ਮੁੱਲ ਪਾਉਂਗਾ ਦੋ ਕੌਡੀਆਂ। ਬੰਦਾ ਗਰੀਬ ਸੀ, ਉਹਦੇ ਭਾਣੇ ਦੋ ਕੌਡੀਆਂ ਬੜੀ ਵੱਡੀ ਗੱਲ ਆ। ਕਹਿੰਦਾ ਲਿਆ ਦੇ ਦੋ ਕੌਡੀਆਂ ਤੇ ਪੱਥਰ ਜਿਹਾ ਚੁੱਕ। ਗਰੀਬ ਬੰਦੇ ਨੇ ਦੋ ਕੌਡੀਆਂ ਲਈਆਂ ਤੇ ਪੱਥਰ ਹੀਰਾ ਜਿਹੜਾ ਸੀ ਉਹ ਜੌਹਰੀ ਨੂੰ ਦੇ ਦਿੱਤਾ। ਜਦੋਂ ਜੌਹਰੀ ਨੇ ਆਪਣੇ ਹੱਥ ਤੇ ਰੱਖਿਆ ਤੇ ਹੀਰਾ ਟੁੱਟ ਗਿਆ, ਹੀਰਾ ਟੁੱਟ ਗਿਆ। ਜੌਹਰੀ ਨੇ ਉਸ ਹੀਰੇ ਨੂੰ ਪ੍ਰਸ਼ਨ ਕੀਤਾ ਕਿ ਤੈਨੂੰ ਉਸ ਬੰਦੇ ਨੇ ਮਿੱਟੀ 'ਚ ਰੋਲਿਆ, ਸਵਾਹ 'ਚ ਰੋਲਿਆ, ਚਿੱਕੜ 'ਚ ਰੋਲਿਆ, ਪਤਾ ਨਹੀਂ ਗੰਦੀਆਂ ਮੰਦੀਆਂ ਥਾਵਾਂ ਤੇ ਰੱਖਿਆ, ਉਹਦੇ ਕੋਲੋਂ ਤੇ ਟੁੱਟਾ ਨਹੀਂ ਤੇ ਮੇਰੇ ਹੱਥ ਤੇ ਆ ਕੇ ਕਿਉਂ ਟੁੱਟ ਗਿਆ? ਤੇ ਹੀਰਾ ਭੁੱਬ ਮਾਰ ਕੇ ਕਹਿੰਦਾ, ਉਸ ਬੰਦੇ ਨੂੰ ਤੇ ਮੇਰੀ ਪਰਖ ਨਹੀਂ ਸੀ, ਗਰੀਬ ਸੀ ਨਾ, ਉਹਨੂੰ ਤੇ ਪਤਾ ਨਹੀਂ ਸੀ ਮੈਂ ਹੀਰਾ, ਉਹ ਇਸ ਕਰਕੇ ਮੇਰੇ ਨਾਲ ਖੇਡਦਾ ਸੀ। ਕਮਲਿਆ, ਤੈਨੂੰ ਤੇ ਮੇਰੇ ਮੁੱਲ ਦਾ ਪਤਾ ਸੀ ਤੇ ਤੂੰ ਮੇਰਾ ਮੁੱਲ ਕੌਡੀ ਪਾਇਆ, ਇਸ ਕਰਕੇ ਮੈਂ ਤੇਰੇ ਹੱਥਾਂ 'ਚ ਟੁੱਟ ਗਿਆ ਵਾਂ। ਜਿਹੜਾ ਬੰਦਾ ਤੁਹਾਡਾ ਮੁੱਲ ਨਹੀਂ ਨਾ ਪਾ ਸਕਦਾ ਤੁਹਾਡੇ ਗੁਣ ਦਾ, ਉਸ ਬੰਦੇ ਦਾ ਅੱਜ ਹੀ ਜ਼ਿੰਦਗੀ 'ਚ ਬਾਈਕਾਟ ਕਰਿਓ। ਕੀ ਇਹੋ ਜਿਹੀ ਯਾਰੀ ਤੋਂ ਲੈਣਾ ਤੇ ਕੀ ਇਹੋ ਜਿਹੀ ਰਿਸ਼ਤੇਦਾਰੀ ਤੋਂ ਜ਼ਿੰਦਗੀ 'ਚ ਲੈਣਾ, ਜਿਹੜਾ ਤੁਹਾਡੇ ਗੁਣਾਂ ਦੀ ਕਦਰ ਨਾ ਕਰ ਸਕੇ, ਜਿਹੜਾ ਤੁਹਾਡੀ ਕੀਮਤ ਨਾ ਜਾਣ ਸਕੇ ਵੀ ਇਹ ਬੰਦਾ ਕਿੰਨਾ ਲਾਹੇਵੰਦ ਏ, ਇਹ ਬੰਦਾ ਕਿੰਨਾ ਸਿਆਣਾ ਏ, ਉਹਨੂੰ ਸਮਝੇ ਸ਼ਦਾਈ ਵੀ ਇਹਦੇ ਕੋਲ ਕੰਮ ਕਢਾਓ। ਕਈਆਂ ਲੋਕਾਂ ਦਾ ਇਦਾਂ ਰੋਟੀ ਪਾਣੀ ਚੱਲੀ ਜਾਂਦਾ ਵਾ, ਉਹ ਆਪ ਚਾਤਰ ਬਣਦੇ ਆ ਤੇ ਸਾਹਮਣੇ ਵਾਲੇ ਨੂੰ ਬੇਵਕੂਫ ਬਣਾ ਕੇ ਤੇ ਕੰਮ ਕੱਢੀ ਜਾਂਦੇ ਆ, ਪਰ ਸਾਹਮਣੇ ਵਾਲਾ ਭੋਲੇ ਭਾ ਕੰਮ ਤੇ ਕਰੀ ਜਾਂਦਾ, ਪਰ ਉਹਨੂੰ ਇਹ ਨਹੀਂ ਹੁੰਦਾ ਵੀ ਉਹਨੂੰ ਕਿਸੇ ਕੁੰਡੀ ਦਾ ਪਤਾ ਨਹੀਂ, ਉਹ ਅੰਦਰਲੀਆਂ ਕੁੰਡੀਆਂ ਸਾਰੀਆਂ ਜਾਣਦਾ ਵੀ ਇਹ ਮੈਨੂੰ ਸ਼ਦਾਈ ਬਣਾਉਂਦਾ। ਇਸ ਕਰਕੇ ਬੇਕਦਰੇ ਬੰਦੇ ਦਾ ਬਾਈਕਾਟ ਜ਼ਿੰਦਗੀ 'ਚ ਕਰਕੇ ਰੱਖੋ ਜੇ ਆਪਣਾ ਮੁੱਲ ਪਵਾਉਣਾ ਏ ਤੇ ਜੇ ਚੜ੍ਹਤ ਰੱਖਣੀ ਹੈ ਤੇ ਥੱਲੇ ਲਾ ਕੇ ਜ਼ਿੰਦਗੀ ਜਿਉਣ ਦਾ ਫਾਇਦਾ ਕੋਈ ਨਹੀਂ।